ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਬਣੀ ਸੁਖਨਾ ਲੇਕ ਤੇ ਸੋਮਵਾਰ ਨੂੰ ਜਿੱਥੇ ਖਿਲੀ ਹੋਈ ਧੂਪ ਸੇਕਦੇ ਹੋਏ ਲੋਕ ਨਜ਼ਰ ਆਏ ਤੇ ਉੱਥੇ ਹੀ ਬੋਟਿੰਗ ਕਰਦੇ ਹੋਏ ਵੀ ਪਰਯਟਕ ਦਿਸੇ। ਪਿਛਲੇ ਲਗਾਤਾਰ 2 ਦਿਨਾਂ ਤੋਂ ਪੈ ਰਹੇ ਮੀਂਹ ਕਰਕੇ ਜਿੱਥੇ ਲੋਕ ਆਪਦਾ ਵੀਕਐਂਡ ਇੰਜੋਏ ਨਹੀਂ ਕਰ ਸਕੇ ਸੀ ਤੇ ਉੱਥੇ ਹੀ ਠੰਡ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਸੀ। ਬੀਤੇ ਦਿਨੀ ਵੀ ਚੰਡੀਗੜ੍ਹ ਦੇ ਵਿੱਚ ਔਲਿਆਂ ਸਣੇ ਮੀਂਹ ਹੋਇਆ ਸੀ ਤੇ ਜਿਸ ਤੋਂ ਬਾਅਦ ਠੰਡ ਵੱਧ ਗਈ ਸੀ ਤੇ ਲੋਕਾਂ ਨੇ ਇੱਕ ਵਾਰ ਤੋਂ ਫਿਰ ਗਰਮ ਕੱਪੜੇ ਕੱਢ ਲਏ ਸੀ ਤੇ ਸੋਮਵਾਰ ਨੂੰ ਜਦੋਂ ਧੁੱਪ ਖਿਲੀ ਤੇ ਉਸ ਤੋਂ ਬਾਅਦ ਧੁੱਪ ਦਾ ਆਨੰਦ ਮਾਣਦੇ ਹੋਏ ਲੋਕ ਸੁਖਨਾ ਲੇਕ ਤੇ ਨਜ਼ਰ ਆਏ ਤੇ ਧੁੱਪ ਦੇ ਵਿੱਚ ਬੋਟਿੰਗ ਕਰਦੇ ਤੇ ਮਸਤੀ ਮਾਰਦੇ ਹੋਏ। ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੁਖਨਾ ਲੇਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਪਹੁੰਚੇ ਸੀ ਜੋ ਕਿ ਬੋਟਿੰਗ ਕਰ ਰਹੇ ਸੀ ਤੇ ਉਹਨਾਂ ਨੇ ਕਿਹਾ ਕਿ ਪਿਛਲੇ 2 ਦਿਨਾਂ ਤੋਂ ਮੌਸਮ ਦੇ ਵਿੱਚ ਜਿੱਥੇ ਕਰਵਟ ਹੋਈ ਹੈ ਤੇ ਠੰਡ ਵੀ ਵੱਧ ਗਈ ਹੈ ਤੇ ਹੁਣ ਜਦੋਂ ਸੋਮਵਾਰ ਦੀ ਸਵੇਰ ਚੜ੍ਹੀ ਤੇ ਇਸ ਮੌਸਮ ਸੋਹਣਾ ਹੁੰਦਾ ਵਿਖਿਆ, ਜਿਸ ਤੋਂ ਬਾਅਦ ਉਹ ਚੰਡੀਗੜ੍ਹ ਦੇ ਸੁਖਨਾ ਲੇਕ ਤੇ ਆ ਕੇ ਇੰਜੋਏ ਕਰ ਰਹੇ ਹਨ।
मौसम भी अच्छा है। चंडीगढ़ बहुत ही क्लीन सिटी लगी हमें और बहुत अच्छा लगा यहाँ पे।
सुखना लेक की सैर की बोट की?
अभी आए हैं जस्ट, अभी बस देख रहे हैं, बाकी हमें देख के तो अभी बहुत अच्छा लग रहा है। अभी विजिट करेंगे हम।
मैडम, आपको कैसा लगा?
हमें भी बहुत अच्छा लगा, बहुत एंजॉय कर रहे हैं यहाँ पे आकर और दोबारा फिर जरूर आना चाहेंगे।
मौसम कैसा लगा?
मौसम बहुत अच्छा है, बहुत सुहाना मौसम है।
ਦੱਸ ਦਈਏ ਕਿ 2 ਦਿਨ ਦੇ ਪਏ ਮੀਂਹ ਤੋਂ ਬਾਅਦ ਜਿੱਥੇ ਹੁਣ ਮੌਸਮ ਖਿਲਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਲੋਕ ਵੀ ਇਸ ਮੌਸਮ ਦਾ ਪੂਰਾ ਆਨੰਦ ਮਾਣ ਰਹੇ ਹਨ। Jagbani ਟੀਵੀ ਲਈ ਚੰਡੀਗੜ੍ਹ ਤੋਂ ਕੁਲਦੀਪ ਕੁਮਾਰ।